ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗੀ ਜਨੋ, ਆਪ ਵਡਭਾਗੀ ਹੋ, ਬਹੁਤ ਹੀ ਵੱਡੇ ਭਾਗਾਂ ਵਾਲੇ ਹੋ, ਜੋ ਰੋਜ਼ਾਨਾ ਨਿਤ ਨੇਮ ਅਨੁਸਾਰ ਸੁਬਹ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋ, ਗੁਰਬਾਣੀ ਪੜ੍ਹਦੇ ਹੋ, ਗੁਰਬਾਣੀ ਸਰਵਨ ਕਰਦੇ ਹੋ, ਕਥਾ ਵਿਚਾਰ ਸਰਵਨ ਕਰਦੇ ਹੋ। ਆਪ ਜੀ ਦੇ ਬਹੁਤ ਹੀ ਵੱਡੇ ਭਾਗ ਨੇ। ਵੱਡੇ ਭਾਗ ਭੇਟੈ ਗੁਰਦੇਵਾ। ਇਹਦਾ ਭਾਵ ਹੈ ਵੀ ਜਿਹਦੇ ਬਹੁਤ ਚੰਗੇ ਕੰਮ ਕੀਤੇ ਉਹਦਾ ਚੰਗਾ ਕਰਮ ਬਣਿਆ, ਉਹਦਾ ਚੰਗਾ ਭਾਗ ਬਣਿਆ, ਚੰਗੀ ਤਕਦੀਰ, ਮੱਥੇ ਦਾ ਚੰਗਾ ਲੇਖ ਲਿਖਾ ਲਿਆ ਉਸਨੇ। ਭੇਟੈ ਗੁਰਦੇਵੈ ਦੈਵੀ ਗੁਣ, ਸ਼ੁਭ ਗੁਣ, ਚੰਗੇ ਗੁਣ, ਗੁਰੂ ਦੀ ਮੱਤ ਧਾਰਨ ਕਰਦੇ ਹੋ। ਆਓ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਹੈਗਾ, ਬਹੁਤ ਦੀ ਵਡਿਆਈ, ਉਹਦੀ ਮਹਿਮਾ, ਉਹਦੇ ਘਰ ਦੀ ਉਸਤਤ, ਉਹਦੇ ਘਰ ਦੀ ਸ਼ਲਾਘਾ, ਉਹਦੇ ਘਰ ਦੇ ਗੁਣਾਂ ਨੂੰ ਸਰਵਣ ਕਰੀਏ। ਉਸ ਆਓ ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਦਸ਼ਮੇਸ਼ ਪਿਤਾ ਦਾ ਬਖਸ਼ਿਆ ਹੋਇਆ ਨਾਰਾ ਕਰ ਦਿਓ ਬੁਲੰਦ ਕਰਕੇ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਰਮ ਖੰਡ ਗਏ ਹੋ ਧਰਮ, ਗਿਆਨ ਖੰਡ ਗਿਆ ਕੋ ਕਰਮ। ਪਹਿਲੀ ਪਾਤਸ਼ਾਹੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਹਿਲੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨੇ ਜਪਜੀ ਸਾਹਿਬ। ਉਹਦੀ ਵਿਚਾਰ ਲੜੀਵਾਰ ਕਥਾ ਆਪ ਜੀ ਸਰਵਨ ਕਰਦੇ ਆ ਰਹੇ ਹੋ। ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਨ ਵਾਸਤੇ, ਧਿਆਨ ਨੂੰ ਜੋੜਨ ਵਾਸਤੇ ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਇੱਕ ਵੇਰਾਂ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਧਰਮ ਖੰਡ ਗਏ ਹੋ ਧਰਮ। ਹੁਣ ਜਿਹੜੀ ਸੁਰਤੀ ਆ ਨਾ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਧਰਮ ਖੰਡ ਦੇ ਵਿੱਚ ਜਾਂਦੀ ਹੈ। ਹੁਣ ਧਰਮ ਖੰਡ ਦਾ ਕੀ ਆ ਗਿਆਨ? ਧਰਮ ਖੰਡ ਦੇ ਵਿੱਚ ਜਦੋਂ ਬੰਦਾ ਉਤਰਦਾ, ਉਦੋਂ ਮਨੁੱਖ ਦੇ ਅੰਦਰ ਦਇਆ ਪੈਦਾ ਹੁੰਦੀ ਹੈ। ਜਿਵੇਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਦਸ ਲੱਖ ਦਾ ਇਕੱਠ, ਗੁਰਬਾਣੀ ਵਿਚਾਰਾਂ ਇਤਿਹਾਸ ਦੀਆਂ ਵਿਚਾਰਾਂ ਹੁੰਦੀਆਂ ਨੇ। ਆਪ ਸਤਿਗੁਰੂ ਜੀ ਤਖਤ ਦੇ ਉੱਤੇ ਬੈਠ ਕੇ ਗੁਰਬਾਣੀ ਵਿਚਾਰਾਂ ਇਤਿਹਾਸ ਦੀਆਂ ਵਿਚਾਰਾਂ ਕਰਦੇ ਕਰਦੇ ਤੇ ਸਤਿਗੁਰੂ ਜੀ ਬੇਰਸ ਵਿੱਚ ਹੋ ਕੇ ਖੜੇ ਹੋ ਕੇ ਮਿਆਨ ਦੇ ਵਿੱਚੋਂ ਤਲਵਾਰ ਧੂ ਕੇ ਸੰਗਤਾਂ ਨੂੰ ਪੁੱਛਦੇ ਨੇ ਕਿ ਗੁਰੂ ਨਾਨਕ ਲੇਵਾ ਕੋਈ ਸਿੱਖ ਹੈ? ਜਿਨ ਪ੍ਰੇਮ ਕੀਉ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਸੱਚਾ ਪ੍ਰੇਮ ਕੀਤਾ, ਸੱਚੀ ਆਸ਼ਕੀ ਕੀਤੀ ਹੈ, ਕੋਈ ਹੈ ਗੁਰੂ ਦਾ ਪਿਆਰਾ? ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਲ ਨ ਕੀਜੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਨੁਕਾ ਤੋ ਆਓ ਹਮਾਰੇ ਪਾਸ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਕੂਲ ਦੇ ਵਿੱਚੋਂ ਸਭ ਤੋਂ ਪਹਿਲਾਂ ਭਾਈ ਲਹਿਣਾ ਨਿਤਰਿਆ ਸੀਗਾ, ਧਿਆਨ ਦੇਣਾ। ਤੇ ਜਦੋਂ ਗੁਰੂ ਸਾਹਿਬ ਜੀ ਨੇ ਸਿੱਖਾਂ ਦੀ ਪਰਖ ਕੀਤੀ ਤੇ ਉਸ ਟਾਈਮ ਤੇ ਪੰਜ ਪਿਆਰੇ ਨਿਕਲੇ ਸੀ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਤੇ ਭਾਈ ਹਿੰਮਤ ਸਿੰਘ ਜੀ। ਤੇ ਇੱਥੇ ਸਤਿਗੁਰੂ ਜੀ ਕਹਿੰਦੇ ਧਰਮ ਖੰਡ ਗਏ ਹੋ ਧਰਮ, ਕਿਉਂਕਿ ਸਭ ਤੋਂ ਪਹਿਲਾਂ ਦਇਆ ਜਨਮ ਲੈਂਦੀ ਹੈ ਤੇ ਜਦੋਂ ਬੰਦੇ ਦੇ ਅੰਦਰ ਧਰਮ ਆਉਂਦਾ, ਸਭ ਤੋਂ ਪਹਿਲਾਂ ਧਰਮ ਬੰਦੇ ਦੇ ਅੰਦਰ ਦਇਆ ਦਾ ਜਨਮ ਹੁੰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਦੋਂ ਮਨੁੱਖ ਦੇ ਅੰਦਰ ਦਇਆ ਦਾ ਜਨਮ ਹੁੰਦਾ ਤੇ ਸਤਿਗੁਰੂ ਜੀ ਅੱਗੇ ਕੀ ਕਹਿੰਦੇ ਨੇ? ਗਿਆਨ ਖੰਡ ਗਿਆ ਕੋ ਕਰਮ। ਫਿਰ ਗਿਆਨ ਖੰਡ ਦੇ ਵਿੱਚ ਜਾ ਕੇ ਗਿਆਨ ਕਰਮ ਦਾ ਖੰਡ ਦੀਆਂ ਗੱਲਾਂ ਕਰਦਾ, ਗਿਆਨ ਦੀਆਂ ਗੱਲਾਂ ਕਰਦਾ। ਕਿਉਂਕਿ ਪਹਿਲਾਂ ਤਾਂ ਊਲ ਕਬੂਲ ਬੋਲਦਾ ਸੀਗਾ, ਤੇ ਜਦੋਂ ਇਹਦੀ ਬੁੱਧੀ ਕੰਮ ਕਰਨ ਲੱਗੀ, ਗੁਰਮਤਿ ਨੂੰ ਧਾਰ ਲਿਆ, ਗੁਰਬਾਣੀ ਨੂੰ ਪੜ੍ਹ ਲਿਆ, ਇਤਿਹਾਸ ਨੂੰ ਪੜ੍ਹ ਲਿਆ, ਸਾਧ ਸੰਗਤ ਵਿੱਚ ਚਲਾ ਗਿਆ। ਹੁਣ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਗੁਣ ਵੀ ਗਾਉਂਦਾ, ਉਹਦੀਆਂ ਵਡਿਆਈਆਂ ਵੀ ਕਰਦਾ।
ਤੇ ਉਹਦੇ ਘਰ ਦੀਆਂ ਗੱਲਾਂ ਵੀ ਕਰਦਾ, ਸ਼ਲਾਘਾ ਵੀ ਕਰਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਤੇ ਫੇਰ ਸਤਿਗੁਰੂ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਲਿਖਦੇ, ਕੇਤੇ ਪਵਨ ਪਾਣੀ ਬਸੰਤਰ ਕੇਤੇ ਕਾਨ ਮਹੇਸ਼। ਜਦੋਂ ਮਨੁੱਖ ਦੀ ਇਹ ਬੁੱਧੀ ਧਰਮ ਖੰਡ ਦੇ ਵਿੱਚੋਂ ਦਇਆ ਦੇ ਵਿੱਚ ਚਲੀ ਜਾਂਦੀ ਹੈ ਤੇ ਫਿਰ ਗਿਆਨ ਦੀਆਂ ਗੱਲਾਂ ਕਰਦਾ ਤੇ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਗੁਣਾਂ ਨੂੰ ਗਾਉਂਦਾ ਹੈ। ਤੇ ਸਤਿਗੁਰੂ ਜੀ ਕੀ ਕਹਿੰਦੇ, ਜਦੋਂ ਬੁੱਧੀ ਇੱਥੇ ਪਹੁੰਚਦੀ ਹੈ, ਕੇਤੇ ਪਵਨ ਪਾਣੀ ਵਸੰਤਰ ਕੇਤੇ ਕਾਨ ਮਹੇਸ਼। ਉਸ ਸਤਿਗੁਰੂ ਜੀ ਕਹਿੰਦੇ ਫੇਰ ਪਤਾ ਨਹੀਂ ਕਿੰਨੇ ਤਰ੍ਹਾਂ ਤਰ੍ਹਾਂ ਦੀ ਪਵਨ ਹਵਾ ਵਗਦੀ, ਕਿੰਨੇ ਪ੍ਰਕਾਰ ਦੇ ਪਾਣੀ ਨੇ। ਬਸੰਤਰ ਇੱਕ ਆਪਾਂ ਅੱਗ ਚੁੱਲ੍ਹੇ ਦੇ ਵਿੱਚ ਬਾਲਦੇ ਹਾਂ, ਪਤਾ ਨਹੀਂ ਕਿੰਨੇ ਪ੍ਰਕਾਰ ਦੀ ਅੱਗ ਹੈ ਤੇ ਕਿੰਨੇ ਕਾਨ ਕਹਿੰਦੇ ਨੇ, ਕਿੰਨੇ ਕ੍ਰਿਸ਼ਨ ਭਗਵਾਨ ਨੇ, ਮਹੇਸ਼ ਕਹਿੰਦੇ ਨੇ, ਕਿੰਨੇ ਵਾਹਿਗੁਰੂ ਬ੍ਰਹਮਾ ਹੈ, ਸ਼ਿਵ ਜੀ। ਨਾਮ ਸ੍ਰੀ। ਕੇਤੇ ਬਰਮੇ ਘਾੜਤ ਘੜੀਐ ਰੂਪ ਰੰਗ ਕੇ ਵੇਸ। ਬ੍ਰਹਮਾ ਇੱਕ ਹੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜਦੋਂ ਮਨੁੱਖ ਦੀ ਸੁਰਤੀ ਧਰਮ ਖੰਡ ਦੇ ਵਿੱਚ ਜਾਂਦੀ ਹੈ ਤੇ ਦਇਆ ਦਾ ਜਨਮ ਹੁੰਦਾ ਹੈ, ਤੇ ਉੱਥੇ ਉਹ ਸੁਰਤੀ ਦੇ ਵਿੱਚ ਇਹ ਨਹੀਂ ਪਤਾ ਕਿੰਨੀ ਬ੍ਰਹਮਾ ਮਨੁੱਖ ਦੀ ਦੁਨੀਆ ਦੀ ਘਾੜ ਘੜੀ ਜਾਂਦੇ ਨੇ। ਰੂਪ ਰੰਗ ਕੇ ਵੇਸ, ਕਿੰਨੇ ਰੂਪ ਨੇ, ਕਿੰਨੇ ਰੰਗ ਨੇ, ਕਿੰਨੇ ਉਹਦੇ ਵੇਸ ਨੇ ਬ੍ਰਹਮਾ ਦੇ। ਗੱਜ ਕੇ ਆਖੋ ਸਤਨਾਮ ਸ੍ਰੀ। ਕੇਤੀ ਕਰ ਭੂਮੀ ਮੇਰ ਕੇਤੇ ਕੇਤੀ ਧੂਪ ਦੇਸ। ਧਿਆਨ ਦੇਣਾ, ਇੱਕ ਤਾਂ ਇਹ ਧਰਤੀ ਹੈ ਜਿਹਦੇ ਉੱਤੇ ਆਪਾਂ ਬੈਠੇ ਹਾਂ। ਇੱਕ ਮੇਰੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਲਿਖਦੇ, ਕਹਿੰਦੇ ਪਤਾਲਾਂ ਪਤਾਲ। ਇਹਦਾ ਭਾਵ ਇਹ ਆ ਨਹੀਂ ਪਤਾ ਨਹੀਂ ਕਿੰਨੀਆਂ ਧਰਤੀਆਂ ਤੇ ਕਿੰਨੇ ਦਰਿਆ ਧਰਤੀਆਂ ਦੇ ਉੱਤੇ ਚੱਲੀ ਜਾਂਦੇ ਨੇ। ਧਰਤੀ ਹੋਰ ਪਰੈ ਹੋਰ ਹੋਰ। ਵਿਗਿਆਨੀਆਂ ਨੇ ਵੀ ਸੱਲ ਮਾਰ ਕੇ ਦੇਖਿਆ ਕਿ ਸ਼ਾਇਦ ਅਸੀਂ ਧਰਤੀ ਤੱਕ ਉਸ ਪਹੁੰਚ ਕਰ ਪਹੁੰਚ ਜਾਈਏ। ਅਖੀਰੀ ਜਦੋਂ ਇੰਨਾ ਤਾਪਮਾਨ ਹੋ ਗਿਆ, ਵੱਧ ਗਿਆ, ਉਹਨਾਂ ਨੂੰ ਉਹ ਵੀ ਪਾੜ ਬੰਦ ਕਰਨਾ ਪੈ ਗਿਆ। ਗੱਜ ਕੇ ਆਖੋ ਸਤਨਾਮ ਸ੍ਰੀ। ਕੇਤੀ ਕਰ ਭੂਮੀ ਮੇਰ ਕੇਤੇ ਕੇਤੀ ਧੂਪ ਦੇਸ। ਕਿੰਨੀਆਂ ਧਰਤੀਆਂ ਨੇ, ਧਰੂ ਇੱਕ ਨਹੀਂ, ਪਤਾ ਨਹੀਂ ਕਿੰਨੇ ਧਰੂ ਉਹਦੇ ਉਹ ਵਾਹਿਗੁਰੂ ਉਹਦੇ ਦਰ ਤੇ ਉਹਦੀ ਵਡਿਆਈ ਕਰੀ ਜਾਂਦੇ ਨੇ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕਿੰਨੇ ਇੰਦਰ ਦੇਵਤੇ ਨੇ, ਇੱਕ ਇੰਦਰ ਦੇਵਤਾ ਨਹੀਂਗਾ, ਪਤਾ ਨਹੀਂ ਉਹਦੇ ਦਰ ਤੇ ਕਿੰਨੇ ਇੰਦਰ ਦੇਵਤੇ ਨੇ, ਕਿੰਨੇ ਸੂਰਜ ਤੇ ਕਿੰਨੇ ਚੰਦਰਮੇ ਨੇ। ਆਪਾਂ ਤਾਂ ਦੋ ਹੀ ਦੇਖਦੇ ਆ ਨਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਬੇਅੰਤ ਹੀ ਇੰਦਰ ਦੇਵਤੇ ਨੇ, ਬੇਅੰਤ ਹੀ ਸੂਰਜ ਤੇ ਚੰਦਰਮੇ ਨੇ। ਕੇਤੇ ਮੰਡਲ ਦੇਸ, ਕਿੰਨੇ ਹੀ ਖੰਡ ਬ੍ਰਹਮੰਡ ਦੇ ਦੇਸ ਚੱਕਰ ਲਾਉਣ ਵਾਲੇ ਨੇ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਉਹਦੇ ਦਰ ਤੇ ਇਹ ਸੁਰਤੀ ਦੇ ਵਿੱਚ ਪਹੁੰਚਣ ਦੇ ਨਾਲ ਇੰਨੀ ਸੁਰਤੀ ਬਣ ਜਾਂਦੀ ਹੈ, ਪਤਾ ਨਹੀਂ ਕਿੰਨੇ ਸਿੱਧ ਨੇ, ਕਿੰਨੇ ਬੁੱਧੀਵਾਨ ਨੇ, ਕਿੰਨੇ ਹੀ ਉਹਦੇ ਦਰ ਤੇ ਨਾਥ ਨੇ, ਚਾਰ ਨਹੀਂ ਪਤਾ ਨਹੀਂ ਕਿੰਨੇ ਨਾਥ ਨੇ। ਕੇਤੇ ਦੇਵੀ ਵੇਸ, ਆਪਾਂ ਕਹਿੰਦੇ ਤੇਤੀ ਕਰੋੜ ਦੇਵੀ ਦੇਵਤਾ, ਪਤਾ ਨਹੀਂ ਕਿੰਨੇ ਹੀ ਦੇਵੀ ਦੇਵਤੇ ਤੇ ਕਿੰਨੇ ਉਹਨਾਂ ਦੇ ਵੇਸ ਨੇ। ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਕਿੰਨੇ ਹੀ ਦੇਵਤੇ ਨੇ, ਕਿੰਨੇ ਹੀ ਦਾਨਵ ਕਹਿੰਦੇ ਨੇ ਰਾਖਸ਼ ਨੇ, ਮੁੰਨ ਕਹਿੰਦੇ ਨੇ ਮੌਨ ਧਾਰੀ ਬੈਠੇ ਨੇ, ਪਤਾ ਨਹੀਂ ਹੁਣ ਸਮਾਧੀ ਦੇ ਵਿੱਚ ਬੈਠੇ ਨੇ। ਕਿੰਨੇ ਹੀ ਰਤਨ ਨੇ ਤੇ ਕਿੰਨੇ ਹੀ ਰਤਨਾਂ ਦੇ ਸਮੁੰਦਰ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਹਨਾਂ ਦਾ ਪਾਰਾਵਾਰ ਨਹੀਂ, ਬੇਅੰਤੀ ਹੈ। ਕੇਤੀ ਖਾਣੀ ਕੇਤੀ ਬਾਣੀ ਕੇਤੇ ਪਾਤ ਨਰਿੰਦ। ਕਿੰਨੇ ਪ੍ਰਕਾਰ ਦੇ ਭੋਜਨ ਨੇ, ਖਾਣੀਆਂ ਨੇ, ਕਿੰਨੀਆਂ ਭਾਸ਼ਾਵਾਂ ਨੇ, ਕਿੰਨੇ ਪ੍ਰਕਾਰ ਦੀਆਂ ਬੋਲੀਆਂ ਨੇ। ਕੇਤੇ ਪਾਤ ਨਰਿੰਦ। ਧਿਆਨ ਦੇਣਾ, ਮੇਰੇ ਪਾਤਸ਼ਾਹ ਗੁਰਬਾਣੀ ਦੇ ਅੰਦਰ ਸਾਨੂੰ ਸਮਝਾਉਂਦੇ ਨੇ ਕਿੰਨੇ ਹੀ ਕ੍ਰਿਸ਼ਨ ਭਗਵਾਨ ਨੇ। ਕੇਤੀ ਸੁਰਤੀ ਸਿਵ ਕੇਤੇ ਨਾਨਕ ਅੰਤ ਨ ਅੰਤ। ਕਿੰਨੇ ਪ੍ਰਕਾਰ ਦੇ ਸ਼ਬਦ ਨੇ ਤੇ ਕਿੰਨੇ ਪ੍ਰਕਾਰ ਦੇ ਸ਼ਬਦਾਂ ਦੀ ਆਰਾਧਨਾ ਕਰਨ ਵਾਲੇ, ਸੁਰਤੀ ਨੂੰ ਜੋੜਨ ਵਾਲੇ ਨੇ। ਨਾਨਕ ਅੰਤ ਨ ਅੰਤ, ਉਹਨਾਂ ਦਾ ਕੋਈ ਅੰਤ ਪਾਰਾਵਾਰ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਗਿਆਨ ਖੰਡ ਮੈਂ ਗਿਆਨ ਪ੍ਰਚੰਡ। ਧਿਆਨ ਦੇਣਾ, ਇਹ ਤਾਂ ਜਿਹੜੀ ਪੌੜੀ ਆਪਾਂ ਸੁਣੀ ਆ ਨਾ, ਇਹ ਬੰਦੇ ਜੀ ਜਦੋਂ ਸੁਰਤੀ ਧਰਮ ਖੰਡ ਦੇ ਵਿੱਚ ਉਤਰਦੀ ਹੈ ਤੇ ਉਦੋਂ ਦਇਆ ਦਾ ਜਨਮ ਹੁੰਦਾ ਹੈ। ਇਹ ਉਸ ਬਾਰੇ ਵਰਣਨ ਕੀਤਾ ਗੁਰੂ ਨਾਨਕ ਦੇਵ ਮਹਾਰਾਜ ਨੇ ਉੱਪਰਲੀ ਪੌੜੀ ਦੇ ਉੱਤੇ।
ਤਿੱਥੈ ਨਾਦ ਬਿਨੋਦ ਕੋੜ ਆਨੰਦ। ਧਿਆਨ ਦੇਣਾ, ਜਦੋਂ ਬੰਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਪਹਿਲਾਂ ਧਰਮ ਖੰਡ ਬਾਰੇ ਦੱਸਿਆ, ਹੁਣ ਮਨੁੱਖ ਦੀ ਜਦੋਂ ਸੁਰਤੀ ਗਿਆਨ ਖੰਡ ਦੇ ਵਿੱਚ ਚਲੀ ਜਾਂਦੀ ਹੈ, ਧਿਆਨ ਦੇਣਾ, ਸੁਰਤੀ ਇੰਨੀ ਉੱਚੀ ਚਲੀ ਜਾਂਦੀ ਹੈ ਤੇ ਉਸ ਸੁਰਤੀ ਦੇ ਵਿੱਚ ਕੀ ਹੁੰਦੇ ਨੇ? ਤਿੱਥੈ ਨਾਦ ਬਿਨੋਦ ਕੋੜ ਆਨੰਦ। ਨਾਦ ਕਹਿੰਦੇ ਨੇ ਗਲੇ ਨੂੰ, ਵਿਨੋਦ ਕਹਿੰਦੇ ਨੇ ਚੋਤ ਤਮਾਸ਼ਿਆਂ ਨੂੰ। ਕਿੰਨੇ ਪ੍ਰਕਾਰ ਦੇ ਸ਼ਬਦ ਨੇ ਗਾਉਣ ਵਾਲੇ ਨੇ ਤੇ ਉਹਦਾ ਆਨੰਦ ਮਾਣਨ ਵਾਲੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਰਮ ਖੰਡ ਕੀ ਬਾਣੀ ਰੂਪ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ ਬਹੁਤ ਸੋਹਣੀ ਸੁਰਤੀ ਦੀ ਘਾੜਤ ਘੜੀ ਜਾਂਦੀ ਹੈ। ਇਹ ਅਵਸਥਾ ਹੈ, ਜਿਵੇਂ ਪਹਿਲਾਂ ਅਵਸਥਾ ਧਰਮ ਖੰਡ ਦਇਆ ਦਾ ਜਨਮ ਹੋਇਆ, ਤੇ ਹੁਣ ਸਰਮ ਖੰਡ ਦੇ ਵਿੱਚ ਬਹੁਤ ਸੋਹਣੀ ਸੂਰਤ ਘੜੀ ਜਾਂਦੀ ਹੈ ਸੁਰਤੀ ਦੀ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਤਿਤੈ ਘਾੜਤ ਘੜੀਐ ਬਹੁਤ ਅਨੂਪ। ਉੱਥੇ ਘਾੜਤ ਇੰਨੀ ਘੜੀ ਜਾਂਦੀ ਹੈ, ਇੰਨਾ ਸੋਹਣਾ ਸਰੂਪ ਬਣ ਜਾਂਦਾ, ਇੰਨੀ ਸੋਹਣੀ ਸੁਰਤੀ ਬਣ ਜਾਂਦੀ ਹੈ ਮਨੁੱਖ ਦੀ। ਉੱਥੇ ਇੱਕ ਕਿਣਕਾ ਜਿੰਨ ਵੀ ਹਉਮੈ ਤੇ ਹੰਕਾਰ ਤੇ ਮੈਂ ਨਹੀਂ ਆਉਂਦੀ, ਉਹਦੇ ਅੰਦਰ ਦਵੈਤ ਭਾਵਨਾ ਨਹੀਂ ਆਉਂਦੀ, ਉਹਦੇ ਵਿੱਚ ਤੇਰ ਮੇਰ ਨਹੀਂ ਆਉਂਦੀ, ਆਪਾ ਭਾਵ ਖਤਮ ਹੋ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਜੇ ਮੈਂ ਆਖਾਂ ਵੀ ਇਹਦਾ ਮੈਂ ਬਿਆਨ ਵਰਣਨ ਕਰਦੇ, ਕਥਾ ਕਰਦੇ ਹਾਂ, ਬਾਹਰਲੇ ਸਰੂਪ ਦੀ ਤਾਂ ਕਥਾ ਹੋ ਸਕਦੀ ਹੈ, ਪਰ ਅੰਦਰ ਦੀ ਕਥਾ ਨਹੀਂ ਹੋ ਸਕਦੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਗਾਂਗੀਆਂ ਗੱਲਾਂ ਕਥੀਆਂ ਨਾ ਜਾਹੀ। ਉਹਦੀਆਂ ਗੱਲਾਂ, ਉਹਦੀ ਕਥਾ, ਉਹਦਾ ਵਰਣਨ ਨਹੀਂ ਕੀਤਾ ਜਾ ਸਕਦਾ, ਜਿਹੜੀ ਇੰਨੀ ਸੋਹਣੀ ਸਰੂਪ ਉਹਦੀ ਅੰਦਰਲੀ ਘਾੜਤ ਘੜੀ ਜਾਂਦੀ ਹੈ। ਜੇ ਕੋ ਕਹੈ ਪਿਛੈ ਪਛਤਾਈ, ਜੇ ਕੋਈ ਉਹਦੀ ਅਵਸਥਾ ਦੱਸਣਾ ਚਾਹੇ, ਉਹਦੇ ਬਾਰੇ ਵਰਣਨ ਕਰੇ, ਨਾ ਮੁਮਕਿਨ ਉਹਦੇ ਵਾਸਤੇ ਆਪਾਂ ਦੱਸ ਹੀ ਨਹੀਂ ਸਕਦੇ, ਏਡੀ ਤਕੜੀ ਸੁਰਤੀ ਹੋ ਜਾਂਦੀ ਹੈ। ਕਿਉਂਕਿ ਇੱਕ ਤਾਂ ਬੰਦਾ ਇੱਕ ਹੁੰਦਾ ਨਾ, ਉਹਦੇ ਅੰਦਰ ਪਤਾ ਨਹੀਂ ਕਿੰਨੇ ਬ੍ਰਹਮਾ ਆ ਜਾਂਦੇ, ਕਿੰਨੇ ਇੰਦਰ ਆ ਜਾਂਦੇ, ਕਿੰਨੇ ਦੇਵਤੇ ਆ ਜਾਂਦੇ, ਕਿੰਨੇ ਦੈਵੀ ਗੁਣ ਆ ਜਾਂਦੇ, ਕਿੰਨੇ ਭਗਤ ਆ ਜਾਂਦੇ, ਕਿੰਨੇ ਯੋਧੇ ਆ ਜਾਂਦੇ, ਕਿੰਨਾ ਬਲ ਆ ਜਾਂਦਾ। ਜਿਵੇਂ ਬਾਬਾ ਦੀਪ ਸਿੰਘ ਦਾ ਵਰਣਨ ਕਰੀਏ, ਬੰਦਾ ਸਿੰਘ ਬਹਾਦਰ ਦਾ ਵਰਣਨ ਕਰੀਏ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵਰਣਨ ਕਰੀਏ, ਸਵਾ ਲੱਖ ਸੇ ਏਕ ਲੜਾਊ, ਇੱਕ ਮਨੁੱਖ ਸਵਾ ਲੱਖ ਦੇ ਨਾਲ ਲੜਦਾ ਹੈ, ਤੇ ਤੁਸੀਂ ਆਪ ਹੀ ਦੇਖ ਲਓ ਵੀ ਉਹਦੇ ਅੰਦਰ ਕਿੰਨਾ ਬਲ, ਕਿੰਨੀ ਪਾਵਰ, ਕਿੰਨੀ ਤਾਕਤ ਹੋਵੇਗੀ। ਗੱਜ ਕੇ ਆਖੋ ਸਤਿਨਾਮ ਸ੍ਰੀ।
ਤਿਤੈ ਘੜੀਐ ਸੁਰਤ ਮਤ ਮਨ ਬੁੱਧ। ਇਸ ਅਵਸਥਾ ਦੇ ਵਿੱਚ ਜਦੋਂ ਸ਼ਰਮ ਖੰਡ ਦੇ ਵਿੱਚ ਜਾਂਦਾ ਨਾ, ਉਹਦੀ ਸੁਰਤੀ ਬਹੁਤ ਸੋਹਣੀ ਘੜੀ ਜਾਂਦੀ ਹੈ, ਜਿਵੇਂ ਸੁਨਿਆਰਾ ਛਾਪ ਨੂੰ, ਛੱਲੇ ਨੂੰ, ਮੁੰਦਰੀ ਨੂੰ ਘੜਦਾ। ਜਿਵੇਂ ਇੱਕ ਗੁਲਦਸਤਾ ਤਿਆਰ ਕਰਨ ਵਾਲਾ ਮਾਲੀ ਉਸ ਗੁਲਦਸਤੇ ਨੂੰ ਤਿਆਰ ਕਰਦਾ ਹੈ, ਪਰ ਇਹਨਾਂ ਇਹ ਬਾਹਰਲੇ ਜਿਹੜੇ ਫਰਮਾਨ ਨੇ ਇਹਨਾਂ ਦੇ ਨਾਲ ਮੇਲ ਨਹੀਂ ਕਰਦਾ, ਇਹ ਅੰਦਰ ਦਾ ਪ੍ਰਮਾਣ ਅੰਦਰ ਹੀ ਜਾਣਦਾ ਹੈ। ਤਿਤੈ ਘੜੀਐ ਸੁਰਤ ਮਤ ਮਨ ਬੁੱਧ, ਉੱਥੇ ਉਹਦੀ ਸੁਰਤੀ ਘੜੀ ਜਾਂਦੀ ਹੈ, ਉਹਦੀ ਮੱਤ ਘੜੀ ਜਾਂਦੀ ਹੈ ਤੇ ਉਹਦੀ ਬੁੱਧੀ ਬਹੁਤ ਸੋਹਣੀ ਘੜੀ ਜਾਂਦੀ ਹੈ। ਤਿਤੈ ਘੜੀਐ ਸੁਰਾਂ ਸਿੱਧਾਂ ਕੀ ਸੁਧ, ਜਿਵੇਂ ਹਾਰਮੋਨੀਅਮ ਦੀਆਂ ਵਾਜੇ ਦੀਆਂ ਸੁਰਾਂ ਨੂੰ ਘਾੜ ਤੇ ਘੜ ਕੇ ਪਾਇਆ ਜਾਂਦਾ ਹੈ ਤੇ ਫਿਰ ਉਹਦੀ ਟਿਊਨਿੰਗ ਕੀਤੀ ਜਾਂਦੀ ਹੈ, ਤੇ ਇਸੇ ਤਰ੍ਹਾਂ ਉਸ ਇਨਸਾਨ ਦੀ ਟਿਊਨਿੰਗ ਅੰਦਰੋਂ ਕੀਤੀ ਜਾਂਦੀ ਹੈ ਤੇ ਉਹ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੋਈ ਆਵਾਜ਼ ਨਹੀਂ ਨਿਕਲਦੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੂੰ ਤੂੰ ਕਰਦਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖੂ ਤਦ ਤੂੰ। ਹੁਣ ਆਪਾ ਭਾਵ ਹੀ ਖਤਮ ਹੋ ਗਿਆ। ਆਵਲ ਅਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੀ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੀ। ਹਮ ਨਹੀਂ ਚੰਗਾ ਬੁਰਾ ਨਹੀਂ ਕੋਈ, ਪਰਨਵਤ ਨਾਨਕ ਧਾਰੇ ਸੋਈ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨ ਜਾਈ। ਇਹ ਅਵਸਥਾ ਬਣ ਜਾਂਦੀ ਜਿਹੜੇ ਆ ਸ਼ਬਦ ਸੁਣਿਆ ਤੁਸੀਂ, ਧਿਆਨ ਦੇਣਾ। ਮੇਰੇ ਪਾਤਸ਼ਾਹ ਨੇ ਇੱਥੇ ਸਰਮਖੰਡ ਦੇ ਵਿੱਚ ਆਹ ਚੀਜ਼ਾਂ ਦੱਸੀਆਂ ਵੀ ਉਸ ਇਨਸਾਨ ਦੀ ਅੰਦਰਲੀ ਬਹੁਤ ਸੋਹਣੀ ਘਾੜਤ ਘੜੀ ਜਾਂਦੀ ਹੈ। ਤੇ ਜਦੋਂ ਸਤਿਗੁਰੂ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ ਛੱਤਵੀਂ ਪੌੜੀ ਦੇ ਵਿੱਚ ਹੀ ਸੁਰਤੀ ਜਾਂਦੀ ਹੈ। ਪਹਿਲਾਂ ਆਪਾਂ ਪੜ੍ਹਿਆ ਸੀ ਧਰਮ ਖੰਡ, ਫੇਰ ਪੜ੍ਹਿਆ ਸਰਮ ਖੰਡ, ਤੇ ਹੁਣ ਇੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿਹੜਾ ਸ਼ਬਦ ਆਇਆ ਤੇ ਸਤਿਗੁਰੂ ਜੀ ਕਹਿੰਦੇ ਹੁਣ ਕਰਮ ਖੰਡ ਦੇ ਵਿੱਚ ਪਹੁੰਚ ਜਾਣਾ। ਤੇ ਜਦੋਂ ਮਨੁੱਖ ਕਰਮ ਖੰਡ ਦੇ ਵਿੱਚ ਪਹੁੰਚ ਜਾਂਦਾ, ਕਰਮ ਕੀ ਹੈ? ਚੰਗਾ ਕਰਮ, ਚੰਗਾ ਕੰਮ ਕਰਦਾ, ਚੰਗਾ ਕਰਮ ਬਣਦੀ, ਤਕਦੀਰ ਬਣਦਾ, ਭਾਗ ਬਣਦਾ, ਮੱਥੇ ਦਾ ਲੇਖ ਬਣਦਾ। ਪਿਛਲੇ ਪੂਰਬਲੇ ਕੀਤੇ ਹੋਏ ਚੰਗੇ ਮਾੜੇ ਕਰਮ ਭੋਗੀ ਜਾਂਦੇ ਤੇ ਐਸ ਮਨੁੱਖੇ ਜਨਮ ਦੇ ਵਿੱਚ ਆ ਕੇ ਆਪਾਂ ਆਪ ਗੁਰੂ ਬਾਣੀ ਨੂੰ ਪੜ੍ਹ ਕੇ ਵਿਚਾਰ ਕਰਕੇ ਇਹ ਦੇਖਣਾ ਵੀ ਕੀ ਚੰਗਾ ਤੇ ਕੀ ਮਾੜਾ, ਸਮਝ ਸੋਚ ਕੇ ਆਪਣਾ ਕੰਮ ਤੇ ਕਰਮ ਬਣਾਉਣਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕੋਈ ਵੀ ਜ਼ਿਮੀਂਦਾਰ ਭਰਾ ਆਪਣੀ ਜ਼ਮੀਨ ਦੇ ਵਿੱਚ ਪੋਹਲੀ ਜਾਂ ਕੰਡੇ ਜਾਂ ਭਖੜਾ ਨਹੀਂ ਬੀਜਦਾ, ਬੀਜਣ ਤੋਂ ਪਹਿਲਾਂ ਉਸ ਜ਼ਮੀਨ ਨੂੰ, ਉਸ ਦਾਣੇ ਨੂੰ, ਉਸ ਬੀਜ ਨੂੰ ਸ਼ੁੱਧ ਕਰਦਾ। ਤੇ ਸਤਿਗੁਰੂ ਜੀ ਇਹੀ ਤਾਂ ਗੱਲ ਦੱਸਦੇ ਨੇ, ਕਹਿੰਦੇ ਸੁਰਤੀ ਤੈਨੂੰ ਦਿੱਤੀ ਹੈ ਜ਼ਮੀਨ, ਤੇ ਇਹਦੇ ਵਿੱਚ ਜਿਹੜਾ ਤੂੰ ਕੰਮ ਕਰਦਾ ਹੈ, ਕਰਮ ਸਮਝ ਸੋਚ ਕੇ ਬੀਜੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਹੁਣ ਕਰਮ ਖੰਡ ਦੇ ਵਿੱਚ ਜਦੋਂ ਪਹੁੰਚਦੇ, ਕਰਮ ਖੰਡ ਕੀ ਬਾਣੀ ਜ਼ੋਰ, ਬਹੁਤ ਬਲ ਵਾਲੀ ਹੁੰਦੀ ਹੈ, ਜ਼ੋਰ ਵਾਲੀ ਹੁੰਦੀ ਹੈ ਜਦੋਂ ਕਰਮ ਖੰਡ ਦੇ ਵਿੱਚ ਸੁਰਤੀ ਪਹੁੰਚਦੀ ਹੈ। ਤੇ ਤੈ ਹੋਰ ਨ ਕੋਈ ਹੋਰ, ਉਸ ਸੁਰਤੀ ਦੇ ਵਿੱਚ ਕੋਈ ਹੋਰ ਨਹੀਂ ਪਹੁੰਚ ਸਕਦਾ। ਤਿਥੈ ਜੋਧ ਮਹਾਬਲ ਸੂਰ, ਉੱਥੇ ਬਹੁਤ ਤਕੜੇ ਯੋਧੇ ਹੁੰਦੇ ਨੇ, ਜਿਵੇਂ ਜਿਵੇਂ ਛੇਵੇਂ ਪਾਤਸ਼ਾਹ ਦਾ ਵਰਣਨ ਕਰੀਏ। ਤਿਨ ਮੈਂ ਰਾਮ ਰਿਹਾ ਭਰਪੂਰ, ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੋਈ ਗੱਲ ਨਹੀਂ। ਤੇ ਤੋਂ ਸੀਤੋ ਸੀਤਾ ਮਹਿਮਾ ਮਾਹੀ, ਉੱਥੇ ਪਰਮਾਤਮਾ ਦੀ ਵਡਿਆਈ ਹੁੰਦੀ ਆ, ਦੂਜੀ ਤੀਜੀ ਗੱਲ ਨਹੀਂ ਹੁੰਦੀ। ਤਾਂ ਕਿ ਰੂਪ ਨ ਕਥਨੇ ਜਾਏ, ਉਹਦੇ ਰੂਪ ਕਥਨ ਨਹੀਂ ਕੀਤੇ ਜਾ ਸਕਦੇ ਉਸ ਅਵਸਥਾ ਵਿੱਚ। ਨਾ ਉਹ ਮਰਨ ਠਾਗੇ ਜਾਏ, ਨਾ ਆਤਮਿਕ ਮੌਤ ਮਰਦਾ ਹੈ ਤੇ ਨਾ ਹੀ ਉਹਨੂੰ ਦੁਨੀਆ ਦੀ ਮਾਇਆ ਕਿਸੇ ਪ੍ਰਕਾਰ ਦੀ ਠੱਗ ਸਕਦੀ ਹੈ। ਜਿਨ ਕੈ ਰਾਮ ਵਸੈ ਮਨ ਮਾਹੀ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਤੇ ਗਿਆਨ ਵਸ ਗਿਆ। ਤੇ ਤੈ ਭਗਤ ਵਸੈ ਕੇ ਲੋ, ਪਤਾ ਨਹੀਂ ਕਿੰਨੇ ਪ੍ਰਕਾਰ ਦੇ ਭਗਤ ਤੇ ਸੰਤ ਤੇ ਯੋਧੇ ਤੇ ਮਹਾਪੁਰਸ਼ ਵਸਦੇ ਨੇ ਉਸ ਸੁਰਤੀ ਦੇ ਵਿੱਚ। ਕਰੈ ਆਨੰਦ ਸਜੈ ਮਨ ਸੋਏ, ਉਹ ਹਮੇਸ਼ਾ ਆਨੰਦ ਦੇ ਵਿੱਚ ਖੜਾਓ ਵਿੱਚ ਰਹਿੰਦੀ ਹੈ, ਖੁਸ਼ੀ ਹੋਵੇ ਗਮੀ ਹੋਵੇ। ਸੱਚ ਖੰਡ ਵਸੈ ਨਿਰੰਕਾਰ, ਜਿਵੇਂ ਆਪਾਂ ਕਹਿੰਦੇ ਸੱਚਖੰਡ ਵਿੱਚ ਨਿਰੰਕਾਰ ਵਸਦਾ, ਉਹਦੀ ਸੁਰਤੀ ਦੇ ਵਿੱਚ ਹੀ ਨਿਰੰਕਾਰ ਵਸਦਾ। ਕਰ ਕਰ ਵੇਖੈ ਨਦਰ ਨਿਹਾਲ, ਆਪਣੀ ਇਸ ਸ੍ਰਿਸ਼ਟੀ ਨੂੰ ਪੈਦਾ ਕਰਕੇ ਉਹਨੂੰ ਵੇਖ ਕੇ ਤੇ ਖੁਸ਼ ਹੋ ਰਿਹਾ। ਤੇ ਤੈ ਖੰਡ ਮੰਡਲ ਵਰ ਭੰਡ, ਉਹ ਸੁਰਤੀ ਦੇ ਵਿੱਚ ਖੰਡ ਬ੍ਰਹਿਮੰਡ ਦਿਸਦੇ ਨੇ। ਜੇ ਕੋਈ ਕਥਾ ਤੇ ਅੰਤ ਨ ਅੰਤ, ਜੇ ਕੋਈ ਉਸ ਪਰਮਾਤਮਾ ਦੀ ਅੰਤ ਬਾਰੇ ਨੂੰ ਕਥਨ ਕੀਤਾ ਜਾਵੇ ਤਾਂ ਉਹਨੂੰ ਬੇਅੰਤੀ ਕਹਿੰਦੇ ਨੇ। ਤੇ ਤੈ ਲੋ ਲੋ ਆਕਾਰ, ਉਹਦਾ ਹੁਕਮ ਚੱਲ ਰਿਹਾ। ਜਿਵੇਂ ਜਿਵੇਂ ਹੁਕਮ ਤਿਵੈ ਤਿਵੈ ਕਾਰ, ਜਿਵੇਂ ਜਿਵੇਂ ਉਹ ਹੁਕਮ ਕਰੀ ਜਾਂਦਾ ਉਵੇਂ ਉਹ ਸੰਸਾਰ ਦੀ ਕਾਰ ਚੱਲੀ ਜਾਂਦੀ ਹੈ। ਵੇਖੈ ਵਿਗਸੈ ਕਰ ਵਿਚਾਰ, ਉਹ ਵੇਖਦਾ ਤੇ ਵਿਚਾਰ ਕਰਦਾ ਤੇ ਰੋਜੀ ਦਿੰਦਾ। ਨਾਨਕ ਕਥਨ ਕਰੜਾ ਸਾਰ, ਇਹ ਬਹੁਤ ਕਥਨ ਹੈ, ਨਾ ਮੁਮਕਿਨ ਉਹਦੀ ਵਿਚਾਰ ਨਹੀਂ ਹੋ ਸਕਦੀ। ਨਾਨਕ ਕਥਨ ਕਰੜਾ ਸਾਰ, ਜਤ ਪਹਾਰਾ ਧੀਰਜ ਸੁਨਿਆਰ। ਆ ਸਾਰੀਆਂ ਚਾਰ ਪੰਜ ਜਿਹੜੀਆਂ ਪੌੜੀਆਂ ਨੇ, ਪਿੱਛੇ ਚਾਰ ਪੌੜੀਆਂ ਸੁਣੀਆਂ ਤੇ ਹੁਣ ਪੰਜਵੀਂ ਪੌੜੀ ਸੁਣਦੇ ਆ। ਇਹ ਸਾਰੇ ਜਪੁਜੀ ਸਾਹਿਬ ਦਾ ਨਿਚੋੜ ਹੈ। ਜਤ ਪਹਾਰਾ ਧੀਰਜ ਸੁਨਿਆਰ, ਆਪਣੇ ਜਤ ਨੂੰ ਪਹਾਰਾ ਬਣਾ ਜਾਵੇ ਤੇ ਜਿਹੜਾ ਸੁਨਿਆਰ ਹੈ ਉਹਨੂੰ ਧੀਰਜ ਨੂੰ ਸੁਨਿਆਰ ਤਿਆਰ ਕਰ ਲਵੇ। ਧਿਆਨ ਦੇਣਾ, ਜਿਵੇਂ ਸੁਨਿਆਰੇ ਦਾ ਇੱਥੇ ਉਦਾਹਰਣ ਦਿੱਤੀ ਹੈ ਵੀ ਸੁਨਿਆਰਾ ਉਸ ਮੁੰਦਰੀ ਦੀ, ਉਸ ਛਾਪ ਦੀ, ਉਸ ਸੰਗਲੀ ਦੀ ਕਿਵੇਂ ਘਾੜਤ ਘੜਦਾ ਹੈ, ਤੇ ਸਤਿਗੁਰੂ ਜੀ ਇੱਥੇ ਮੱਤ ਦੀ ਘਾੜਤ ਦੱਸਦੇ ਆ।
ਕਹਿੰਦੇ ਜਤ ਪਹਾਰਾ, ਜਿਹੜਾ ਪਹਾਰਾ ਹੁੰਦਾ ਸੁਨਿਆਰੇ ਕੋਲੇ, ਉਹ ਜੱਤ ਨੂੰ ਬਣਾ ਲੇ। ਧੀਰਜ ਸੁਨਿਆਰ, ਜਿਹੜਾ ਸੁਨਿਆਰਾ ਹੈ ਉਸ ਨੂੰ ਧੀਰਜ ਨੂੰ ਸੁਨਿਆਰ ਬਣਾ ਲੇ। ਅਹਿਰਨ ਮਤ, ਜਿਹੜੀ ਆਪਣੀ ਮੱਤ ਆ ਉਹਨੂੰ ਅਹਿਰਨ ਬਣਾ ਲੇ। ਵੇਦ ਹਥਿਆਰ, ਜਿਹਦੇ ਉਹਦੇ ਕੋਲੇ ਹਥਿਆਰ ਹੁੰਦੇ ਐ, ਗਿਆਨ ਨੂੰ ਹਥਿਆਰ ਬਣਾ ਲਵੇ। ਭਉ ਖੱਲਾ, ਜਿਹਦੇ ਉੱਤੇ ਖੱਲੇ ਦੇ ਉੱਤੇ ਰੱਖ ਕੇ ਉਹ ਘਾੜਤ ਘੜਦਾ, ਅੰਦਰ ਪ੍ਰੇਮ ਪੈਦਾ ਕਰ ਲੇ। ਅਗਨ ਤਪ ਤਾਉ, ਜਿਹੜੀ ਅੱਗ ਮੱਚਦੀ ਹੈ ਉਹ ਪ੍ਰਮਾਤਮਾ ਦੇ ਤਪ ਦੀ ਅੱਗ ਤਿਆਰ ਕਰ ਲੇ। ਭਾਂਡਾ ਭਾਉ, ਜਿਹੜੇ ਭਾਂਡੇ ਦੇ ਵਿੱਚੋਂ ਘਾੜਤ ਘੜਦਾ, ਪ੍ਰੇਮ ਵਾਲਾ ਭਾਉ ਵਾਲਾ ਭਾਂਡਾ ਤਿਆਰ ਕਰ ਲੇ। ਅੰਮ੍ਰਿਤ ਤਿਤ ਢਾਲ, ਉਹਦੇ ਵਿੱਚ ਅੰਮ੍ਰਿਤ ਰੂਪੀ ਬੂੰਦ ਦੀਆਂ ਢਾਲਾਂ ਪੈਂਦੀਆਂ ਤੇ ਉਹ ਘਾੜਤ ਘੜੀ ਜਾ ਰਹੀ ਭਾਂਡੇ ਦੀ, ਭਾਵ ਬੁੱਧੀ ਦੀ। ਘੜੀਐ ਸ਼ਬਦ ਸੱਚੀ ਟਕਸਾਲ, ਉਸ ਅਵਸਥਾ ਦੇ ਵਿੱਚ, ਉਸ ਟਕਸਾਲ ਦੇ ਵਿੱਚ ਬੰਦੇ ਦੀ ਸ਼ਬਦ ਦੇ ਨਾਲ ਮੱਤ ਦੀ ਘਾੜਤ ਘੜੀ ਜਾਂਦੀ ਹੈ। ਜਿਨ ਕੋ ਨਦਰ ਕਰਮ ਤਿਨ ਕਾਰ, ਪਰ ਉਹ ਹੀ ਕਰਦੇ ਆ ਜਿਨ੍ਹਾਂ ਦੇ ਉੱਤੇ ਪ੍ਰਮਾਤਮਾ ਦੀ ਨਜ਼ਰ ਹੁੰਦੀ ਹੈ, ਉਹ ਹੀ ਕਾਰ ਵਿੱਚ ਲੱਗਦੇ ਨੇ। ਨਾਨਕ ਨਦਰੀ ਨਦਰ ਨਿਹਾਲ, ਫਿਰ ਉਹ ਨਜ਼ਰੋਂ ਨਜ਼ਰ ਨਿਹਾਲ ਹੋ ਜਾਂਦਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਿਵੇਂ ਆਪਣੇ ਸਵਾਸ ਚੱਲਦੇ ਨੇ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਇਹ ਗਿਆਨ ਦੀਆਂ ਗੱਲਾਂ ਦੱਸਦੇ ਨੇ, ਧਿਆਨ ਦੇਣਾ। ਆਪਾਂ ਸਮਾਪਤੀ ਵੱਲ ਵੱਧ ਗਏ, ਸਮਾਪਤੀ ਕਰਦੇ ਹਾਂ ਜਪੁਜੀ ਸਾਹਿਬ ਦੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਿਵੇਂ ਗੁਰੂ ਦਾ ਸਤਿਕਾਰ ਕਰਦੇ ਐਵੇਂ ਹਵਾ ਦਾ, ਪਾਣੀ ਦਾ ਤੇ ਇਸ ਧਰਤੀ ਮਾਤਾ ਦਾ। ਭਾਵ ਸਮਝ ਲੈਣਾ ਵੀ ਇਹਨਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਸਾਫ਼ ਸੁਥਰਾ ਰੱਖਣਾ ਹੈ, ਇਹਦੇ ਵਿੱਚ ਸਾਡਾ ਘਰ ਹੈ ਤੇ ਜੇ ਇਹਨੂੰ ਸਾਫ਼ ਸੁਥਰਾ ਨਾ ਰੱਖਾਂਗੇ ਤੇ ਕੈਂਸਰ ਵਰਗੀਆਂ ਤੇ ਏਡਜ਼ ਵਰਗੀਆਂ ਬਿਮਾਰੀਆਂ, ਬਹੁਤ ਪ੍ਰਕਾਰ ਦੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ। ਦਿਵਸ ਰਾਤ ਦੋਇ ਦਾਈ ਦਿਆ ਦਾਇਆ ਖੇਲੈ ਸਗਲ ਜਗਤ, ਜਿਵੇਂ ਬੱਚਾ ਜੰਮਦਾ ਤੇ ਦਾਈ ਉਹਨੂੰ ਖਿਡਾਉਂਦੀ ਹੈ, ਇਸੇ ਤਰ੍ਹਾਂ ਦਿਨ ਤੇ ਰਾਤ ਇਹ ਦਾਇਆ ਤੇ ਦਾਈ ਹੈ ਮਨੁੱਖ ਨੂੰ ਖਿਡਾਈ ਜਾਂਦੇ ਆ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹੰਦੂਰ, ਪਰਮਾਤਮਾ ਨੇ ਧਰਮ ਰਾਜ ਦੀ ਡਿਊਟੀ ਲਾਈ ਹੈ, ਉੱਥੇ ਉਹਦੀ ਛਾਂਟ ਪੇਂਟ ਕਰਦੀ ਹੈ। ਹਰ ਇੱਕ ਜੀ ਹੁੰਦੇ ਉਹਦੇ ਕਰਮਾਂ ਦਾ ਨਿਬੇੜਾ ਹੁੰਦਾ ਹੈ। ਕਰਮੀ ਆਪੋ ਆਪਣੀ, ਜਿਹੜਾ ਮਨੁੱਖ ਕੋਈ ਚੰਗਾ ਕੰਮ ਕਰਦਾ, ਕੋਈ ਮਾੜਾ ਕਰਦਾ, ਕੇ ਨੇੜੇ ਕੇ ਦੂਰ, ਮਾੜਾ ਕਰਮ ਕਰਕੇ ਦੂਰ ਹੋ ਜਾਂਦਾ ਤੇ ਚੰਗਾ ਕੰਮ ਕਰਕੇ ਉਹ ਚੰਗਾ ਕਰਮ ਬਣਾ ਲੈਂਦਾ, ਪਰਮਾਤਮਾ ਦੇ ਗੁਰੂ ਦੇ ਨੇੜੇ ਹੁੰਦਾ। ਜਿਨੀ ਨਾਮ ਧਿਆਇਆ, ਕਿਸੇ ਮੁਸਲਮਾਨ ਹਿੰਦੂ ਵੀਰ ਨੇ ਜਾਂ ਸਿੱਖ ਨੇ, ਕਿਸੇ ਨੇ ਵੀ ਪਰਮਾਤਮਾ ਨੂੰ ਧਿਆਉਣਾ ਕੀਤਾ, ਗਏ ਮਸਕਤ ਘਾਲ, ਉਹਨਾਂ ਦੀ ਮਸਕਤ ਕਮਾਈ ਘਾਲ ਕਮਾਈ ਕੀਤੀ ਹੋਈ ਘਾਲ ਥਾਂ ਪੈ ਗਈ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਉਹ ਆਪ ਵੀ ਤਰ ਜਾਂਦਾ ਤੇ ਆਪਣੇ ਸੰਗੀ ਸਾਥੀਆਂ ਨੂੰ ਵੀ ਤਾਰ ਦਿੰਦਾ ਹੈ। ਭਾਵ ਉਹਦਾ ਜਨਮ ਮਰਨ ਸਵਾਰ ਲੈਂਦਾ, ਚੁਰਾਸੀ ਦੇ ਚੱਕਰ ਵਿੱਚ ਨਹੀਂ ਪੈਂਦਾ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ।